ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਵਿੱਚ।
ਤਾਂ ਤੁਹਾਡਾ ਸਾਡੇ YouTube channel ਵਿੱਚ ਮੈਂ ਤੁਹਾਡਾ ਕਮਲਪ੍ਰੀਤ ਸਿੰਘ।
ਮੈਂ ਤੁਹਾਡੀ ਜਸਨੀਤ ਕੌਰ। ਅੱਜ ਬਹੁਤ ਹੀ ਸਪੈਸ਼ਲ ਡੇ ਆ ਸਾਡੇ ਲਈ, ਕਿਉਂਕਿ ਸਾਡੀ ਮੰਮਾ ਦਾ ਜਨਮ ਦਿਨ ਆ। ਅਸੀਂ ਅੱਜ ਸੈਲੀਬ੍ਰੇਟ ਕਰਾਂਗੇ, ਕਿਉਂਕਿ ਮੰਮਾ ਗਏ ਹੋਏ ਆ ਜਲੰਧਰ। ਮੰਮਾ ਕਹਿੰਦੇ ਕੱਲ੍ਹ ਦੇ ਕਿ ਮੇਰਾ ਕੋਈ ਨਹੀਂ ਜਨਮ ਦਿਨ ਸੈਲੀਬ੍ਰੇਟ ਕਰਦਾ, ਬਟ ਸਾਡਾ ਇਹ ਸਰਪ੍ਰਾਈਜ਼ ਆ, ਮੰਮਾ ਨੂੰ ਨਹੀਂ ਪਤਾ ਲੱਗਣਾ ਚਾਹੀਦਾ। ਇਸ ਲਈ ਹੁਣ ਆਪਾਂ ਕਾਰਡ ਬਣਾਉਣ ਲੱਗੇ ਆ। ਦੇਖੋ, ਮੈਂ ਉੱਥੇ ਜਾ ਕੇ ਸੁਣਾਉਂਗੀ, ਬਾਅਦ ਚ ਸੁਣਾਉਣਾ ਹੀ ਆ, ਬੜੀ ਸੰਗ ਜਿਹੀ ਆਉਂਦੀ ਆ।
ਨਹੀਂ ਗਾਇਸ, ਆਪਾਂ ਨੂੰ ਸੰਗਣਾ ਨਹੀਂ ਚਾਹੀਦਾ। ਪਹਿਲੇ ਬੰਦਾ ਬੇਇੱਜ਼ਤੀ ਵੀ ਕਰਾਉਂਦਾ, ਫਿਰ ਬਣਦਾ ਵੀ ਹੁੰਦਾ ਆ।
ਇਹ ਤੋਂ ਸਿੱਖੋ ਜਿੰਨੇ ਕੋਹ ਨਾ ਕੋ ਸਿੱਖਣਾ ਵਾ।
ਪਹਿਲੇ ਬੰਦੇ ਨੇ ਆਰਾਮ ਨਾਲ ਫੇਰ ਬਣਦਾ ਹੁੰਦਾ ਵਾ।
ਸਾਨੂੰ ਬਹੁਤ ਅਸੀਂ ਇੰਨਾ ਐਕਸਾਈਟਿਡ ਆ ਨਾ ਕਿ ਅਸੀਂ ਸ਼ੁਕਰ ਹੈ ਚੱਲੇ ਆ ਇੱਥੇ, ਕਿਉਂਕਿ ਕਿੰਨਾ ਚਿਰ ਹੋ ਗਿਆ ਘੁੰਮੇ ਫਿਰੇ ਨੀ ਗੇ। ਘੁੰਮਦੇ ਫਿਰਦੇ ਰਹਿੰਦੇ ਉਦੋਂ ਤਾਂ ਮਾਸੀ ਪਿੰਡ ਹਜੇ ਕੱਲ੍ਹ ਪਰਸੋਂ ਹੀ ਜਾ ਕੇ ਆਏ ਸੀਗੇ, ਇਸ ਲਈ ਤਾਂ ਹੁਣ ਆਪਾਂ ਆਪਣਾ ਹੁਣ ਕਾਰਡ ਕੰਪਲੀਟ ਹੋ ਲੈਂਦਾ, ਆਪਾਂ ਤੁਹਾਨੂੰ ਫੇਰ ਦਿਖਾਵਾਂਗੇ।
ਪਰ ਨਾਨੀ ਪਿੰਡ ਨਹੀਂ ਗਏ ਅਸੀਂ, ਸਾਨੂੰ ਬਹੁਤ ਚਿਰ ਹੋ ਗਿਆ।
ਉਹ ਨਾਲ ਨਾਲ ਅੱਜ ਆਪਾਂ ਸ਼ਾਇਦ ਪੰਜ ਕੁ ਵਜੇ ਨਾਲ ਚੱਲਾਂਗੇ, ਕਿਉਂਕਿ ਸ਼ਾਮ ਨੂੰ ਜਾਵਾਂਗੇ ਨਾ, ਜੇ ਆਪਾਂ ਸਵੇਰ ਨੂੰ ਚੱਲ ਗਏ ਤੇ ਇਸ ਲਈ ਉਹਨਾਂ ਨੇ ਕਹਿਣਾ ਵਾ ਕਿ ਇਹ ਤਾਂ ਆ ਹੀ ਗਏ ਆ, ਮੈਨੂੰ ਪਤਾ ਹੀ ਸੀਗਾ, ਮੰਮਾ ਨੇ ਕਿਹਾ ਸੀਗਾ। ਉੱਦਾਂ ਕੋਈ ਨਹੀਂ ਸੈਲੀਬ੍ਰੇਟ ਕਰਦਾ, ਬਟ ਸਾਡਾ ਮੰਮਾ ਨੇ ਨਹੀਂ ਤਾਂ ਪਲਾਨ ਪੋਪਟ ਕਰ ਦੇਣਾ ਸੀਗਾ। ਇਸ ਲਈ ਅਸੀਂ ਸੋਚਿਆ ਕਿ ਅੱਜ ਜਾ ਕੇ ਕਰ ਹੀ ਆਉਣਾ ਆਪਾਂ। ਫਿਰ ਮਾਮੂ ਨੂੰ ਅਸੀਂ ਕਿਹਾ ਪਹਿਲਾਂ ਦੱਸ ਦਿੰਦੇ ਆ ਨਾ, ਫਿਰ ਅਸੀਂ ਸੋਚਿਆ ਨਹੀਂ ਨਹੀਂ, ਮਾਮੂ ਨੂੰ ਨਹੀਂ ਦੱਸਣਾ ਗਾ, ਕਿਉਂਕਿ ਮੰਮਾ ਨੇ ਮਾਮੂ ਨੇ ਮੰਮਾ ਨੂੰ ਦੱਸ ਦੇਣਾ ਵਾ। ਫਿਰ ਅਸੀਂ ਸੋਚਿਆ ਮੰਮਾ ਨੂੰ ਦੱਸ ਦਿੰਦੇ ਆ, ਚੱਲ ਪਕੌੜੇ ਪਕੌੜੇ ਬਣੇ ਜਾਣਗੇ। ਇਸ ਲਈ ਫਿਰ ਅਸੀਂ ਕਿਹਾ ਪਲਾਨ ਤਾਂ ਪਲਾਨ ਹੀ ਆ ਨਾ, ਇਸ ਲਈ ਰਹਿਣ ਦੋ, ਸਰਪ੍ਰਾਈਜ਼ ਹੀ ਆ। ਚਲੋ ਹੁਣ ਆਪਾਂ ਤੁਹਾਨੂੰ ਕਾਰਡ ਕੰਪਲੀਟ ਕਰਕੇ ਫੇਰ ਮਿਲਾਂਗੇ। ਆਪਾਂ ਹੁਣ ਹੁੰਦੇ ਪਏ ਆ ਰੈਡੀ। ਤੁਸੀਂ ਦੇਖੋ ਮੇਰੀ ਫਰਾਕ, ਮੈਂ ਫਰਾਕ ਪਾਈ ਆ। ਆਪਾਂ ਹੁਣ ਜਾਵਾਂਗੇ, ਚਾਰ ਕੁ ਵਜੇ ਨਾਲ ਤੁਰ ਪੈਣਾ। ਵੀਰਾ ਹੁਣ ਜੋਗੀ ਬੰਨਣ ਲੱਗਾ ਵਾ ਪੱਗ। ਵੀਰੇ ਦੇ ਵੀ ਤੁਸੀਂ ਕੱਪੜੇ ਦੇਖ ਲਓ।
ਗਾਇਸ, ਮੈਂ ਹੁਣ ਦਿਆਂ ਵਾਂ ਰੈਡੀ। ਆਪਾਂ ਲੈਣੀ ਸੀ ਦੀਦੀ ਤੋਂ ਬਾਅਦ, ਦੀਦੀ ਨੇ ਗਵਾ ਦਿੱਤੀ ਆ। ਹੁਣ ਆਪਾਂ ਕਰਾਂਗੇ, ਮੈਂ ਨਹਾ ਲਿਆ ਵਾ, ਹੁਣ ਆਪਾਂ ਤਿਆਰ ਹੋਵਾਂਗੇ, ਆਪਾਂ ਨਾਨੀ ਪਿੰਡ ਜਾਵਾਂਗੇ, ਬਰਥਡੇ ਸੈਲੀਬ੍ਰੇਟ ਕਰਾਂਗੇ, ਤੁਹਾਨੂੰ ਫੁੱਲ ਮਸਤੀ ਹੋਣੀ ਆ।
ਦੋਸਤੋ, ਹੁਣ ਆਪਾਂ ਤਿਆਰ ਹੋ ਗਏ ਆ, ਦੇਖੋ ਤੁਸੀਂ। ਹੁਣ ਆਪਾਂ ਬਾਅਦ ਚੋਂ ਅੱਡੇ ਤੇ ਵੀ ਜਾਣਾ ਵਾ। ਹੁਣ ਮੰਮਾ ਤਿਆਰ ਹੁੰਦੇ ਪਏ ਆ, ਕਿਉਂਕਿ ਉੱਥੇ ਪੈਟਰੋਲ ਪਾਉਣਾ ਵਾ, ਫਿਰ ਸਾਨੂੰ ਨਹੀਂ ਤੇ ਨਾਨੀ ਪਿੰਡ ਵੀ ਜਾਣਾ ਸੀ ਨਾ, ਇਸ ਲਈ ਉੱਥੇ ਵੀ ਰੁਕਣਾ ਪੈਣਾ ਵਾ। ਇਸ ਲਈ ਆਪਾਂ ਸੋਚਿਆ ਕਿ ਹਾਂਜੀ, ਆਪਾਂ ਉੱਥੇ ਜਾ ਕੇ ਬਾਅਦ ਚੋਂ ਮਿਲਾਂਗੇ ਹੁਣ ਤੁਹਾਨੂੰ।
ਫਿਰ ਕਿਤੇ ਨਹੀਂ ਰੁਕਣਾ, ਸਿੱਧੇ ਹੀ ਨਾਨੀ ਪਿੰਡ ਜਾਵਾਂਗੇ। ਗਾਇਸ, ਮੈਂ ਪੱਗ ਬਣਾ ਲਈ ਆ, ਦੇਖੋ ਕਿੰਨੀ ਸੋਹਣੀ ਲੱਗਦੀ ਆ। ਤੁਸੀਂ ਕਮੈਂਟਾਂ 'ਚ ਦੱਸਿਓ, ਦੇਖੋ ਕਿੰਨੀ ਸੋਹਣੀ ਲੱਗਦੀ ਆ।
ਆਪਾਂ ਹੁਣ ਲਵਾਂਗੇ ਕੇਕ, ਅੱਜ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ।
ਗਾਇਜ਼, ਆਪਾਂ ਆਲਰੇਡੀ ਸਾਰਾ ਬਰਥਡੇ ਦਾ ਸਮਾਨ ਲੈ ਲਿਆ ਵਾ। ਇਹ ਦੇਖੋ
ਹੁਣ ਆਪਾਂ ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ।
ਗਾਇਜ਼, ਆਪਾਂ ਫਾਈਨਲੀ ਨਾਨੀ ਪਿੰਡ ਪਹੁੰਚ ਚੁੱਕੇ ਆ। ਆਪਾਂ ਲਾਂਗੇ।
ਹੁਣ ਆਪਾਂ ਦੇਖਦੇ ਆ ਮੰਮਾ ਉਹਨਾਂ ਦੇ ਮੂੰਹ ਤੇ ਰਿਐਕਸ਼ਨ ਕੀ ਕਰਦੇ ਆ। ਆ ਜਾਓ, ਹੁਣ ਆਪਾਂ ਚੱਲਦੇ ਗੱਡੀ।
Happy birthday to you.
ਮੈਨੂੰ ਲੱਗਦਾ ਆ।
ਅਮਰ, ਸਤਿ ਸ਼੍ਰੀ ਅਕਾਲ।
ਮੈਨੂੰ ਸ਼ੱਕ ਪਹਿਲਾਂ ਮੰਮਾ ਮੈਨੂੰ ਪਤਾ ਨਹੀਂ ਸੀ ਲੱਗਿਆ ਇਸ ਲਈ, ਤੇ ਹੁਣ ਆਪਾਂ ਪਾਣੀ ਵਿੱਚ ਪੀਵਾਂਗੇ, ਨਾਲ ਨਾਲ ਕੇਕ ਕਟਿੰਗ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਨਾਲ।
ਆਪਾਂ ਕੇਕ ਕੱਟਾਂਗੇ, ਮੰਮਾ ਨੂੰ ਵੀ ਆ ਜਾਂਦਾ ਨਾ, ਦੇਖੋ।
ਹੁਣ ਆਪਾਂ ਚੱਲ ਕੇਕ ਵਿੱਚੋਂ ਕੱਢ ਦਿੰਦੇ ਆ ਡੱਬੇ ਦੇ ਵਿੱਚੋਂ। ਗਾਇਸ, ਹੁਣ ਕੱਢ ਪਏ ਆ। ਟਾਈਮ ਲੱਗੂਗਾ ਨਾ। ਗਾਇਸ, ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਕੇਕ ਆਪਾਂ ਦੋ ਲੈ ਕੇ ਆਏ ਸੀਗੇ। ਫਾਈਨਲੀ ਹੁਣ ਆਪਾਂ ਆ ਗਏ ਮੰਮਾ ਜੀ, ਹੁਣ ਆਪਾਂ ਕੇਕ ਦੀ ਕਟਿੰਗ ਕਰਾਂਗੇ।
ਗਾਇਜ਼, ਆਪਾਂ ਫਾਈਨਲੀ ਕੱਟਣ ਲੱਗੇ ਆ ਕੇਕ।
ਹੁਣ ਆਪਾਂ ਕਟਿੰਗ ਕਰਦੇ ਆ, ਆ ਜਾਓ।
ਮੰਮਾ।
ਸਾਡੀ ਭੈਣ ਸੈਂਤੀ ਸਾਲ ਦੀ ਹੋ ਗਈ ਆ, ਹੁਣ ਤੱਕ ਸਾਨੂੰ ਯਾਦ ਆਇਆ ਕੇਕ ਕੱਟਣਾ।
ਮੈਨੂੰ ਅੱਜ ਇੰਨੀ ਖੁਸ਼ੀ ਹੋਣ ਡਈ ਆ, ਮੇਰੇ ਭੈਣ ਭਰਾਵਾਂ ਨੇ ਮੇਰੇ ਵਾਸਤੇ ਕੇਕ ਲਿਆਂਦਾ। ਮੇਰੇ ਤੋਂ ਖੁਸ਼ੀ ਨਾ ਦੱਸ ਨਹੀਂ ਹੁੰਦੀ ਹੈ ਕਿ ਵੀ ਮੇਰੀ ਭੈਣ ਛੋਟੀ ਸਭ ਤੋਂ ਕੇਕ ਲੈ ਕੇ ਆਈ ਆ, ਤਾਂ ਮੇਰੇ ਤੋਂ ਖੁਸ਼ੀ ਨਾ ਬਰਦਾਸ਼ਤ ਨਹੀਂ ਹੋਣ ਡਈ, ਮੈਨੂੰ ਨਹੀਂ ਮੈਨੂੰ ਖੁਸ਼ੀ ਚੜਨ ਡਈ ਆ।
ਹੂੰ। ਫੇਰ ਤੋਂ ਸਾਡੇ ਤੋਂ ਭੁੱਖ ਬਰਦਾਸ਼ਤ ਨਹੀਂ ਹੁੰਦੀ।
Happy birthday.
ਦੋ ਤਾਂ ਬਹੁਤ ਯਮੀ ਯਮੀ ਕੇਕ ਤਾਂ ਬਹੁਤ ਜ਼ਿਆਦਾ ਵਧੀਆ ਸੀ, ਇਹ ਵਾਲਾ ਮੈਂ ਖਾਧਾ।
ਮੈਂ ਖਾਦਾ, ਬਹੁਤ ਜ਼ਿਆਦਾ ਟੇਸਟੀ ਆ।
ਕਰੀਮ ਨਹੀਂ ਆਉਂਦੀ ਮੈਨੂੰ। ਹੁਣ ਆਪਾਂ ਖਾ ਲਈਏ, ਬਾਅਦ ਚ ਤੁਹਾਨੂੰ ਮਿਲਦੇ ਹਾਂ।
ਗਾਇਸ ਗਾਇਸ
ਆ ਗਾਇਸ, ਆਪਾਂ ਹੁਣ ਖਾਣਾ ਹੋ ਸਾਰਾ ਕੁਝ ਖਾ ਲਿਆ ਵਾ, ਹੁਣ ਆਪਾਂ ਹੋ ਗਿਆ ਫ੍ਰੀ। ਹੁਣ ਆਪਾਂ ਸੁਣਾਵਾਂਗੇ ਜੋ ਕਿ ਆਪਾਂ ਸਵੇਰੇ ਤੁਹਾਨੂੰ ਦੱਸਿਆ ਸੀ ਲਾਈਨ ਲਿਖੀਆਂ ਵਾ। ਚਲੋ ਵੀਰੇ।
ਫੋਨ ਦੋ ਫੋਨ।
ਗਾਇਸ, ਵੀਰੇ ਨੇ ਉਹਨੇ ਫਾਈਨਲੀ ਵਿੱਚੇ ਸੁੱਟ ਦਿੱਤਾ ਵਾ। ਹੁਣ ਮੰਮਾ ਤੋਂ ਗਾਲਾਂ ਵੀ ਖਾਣ ਡਿਆ। ਹੁਣ ਮੰਮਾ ਕਹਿੰਦੇ ਇੰਨੀ ਮਿਹਨਤ ਨਾਲ ਕੀਤਾ ਵਾ। ਦੇਖੋ ਤੁਸੀਂ, ਹੁਣ ਆਪੇ ਹੀ ਕੱਢੂਗਾ, ਹੁਣ ਮੈਂ ਨਹੀਂ ਮਦਦ ਕਰਾਉਂਗੀ। ਗਾਇਸ, ਮੈਨੂੰ ਹੀ ਕੱਢਣਾ ਪਿਆ। ਮੰਮਾ ਕਹਿੰਦੇ, ਮੰਮਾ ਨਹੀਂ ਤੇ ਮੈਨੂੰ ਬੋਲਦੇ ਸੀਗੇ, ਇਸ ਲਈ ਫਿਰ ਮੈਂ ਹੀ ਕੱਢ ਦਿੱਤਾ।
ਗਾਇਸ, ਮੈਂ ਤੋਂ ਗਲਤੀਆਂ ਹੋ ਗਈਆਂ, ਕੁਛ ਕਿਉਂ ਨਾ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ ਵਾ। ਹੁਣ ਮੈਂ ਤਾਂ ਮੈਂ ਤੁਹਾਨੂੰ ਸੁਣਾਉਣ ਲੱਗਾ ਵਾਂ, ਦੇਖ ਲੈਂਦੇ ਆ ਗਲਤੀਆਂ ਕਿੰਨੀਆਂ ਕੁ ਨਿਕਲਦੀਆਂ। ਹੈਪੀ ਬਰਥਡੇ ਮੋਮ। ਅੰਮੀ ਬਾਰੇ ਕੀ ਲਿਖਾਂ ਮੈਂ, ਉਹਨੇ ਮੈਨੂੰ ਲਿਖਿਆ ਹੈ ਕੱਲੀ ਕੱਲੀ ਗੱਲ
ਸਮਝਾਵੇ ਆ। ਦੇਖੋ ਤੁਸੀਂ, ਵੀਰੇ ਨੇ ਪਹਿਲਾਂ ਹੀ ਗਲਤੀ ਕਰ।
ਸਮਝਾਵੇ। ਮੈਂ ਮੰਮੀ ਵਾਸਤੇ ਆ, ਮੈਂ ਤਾਂ ਬੋਲ ਨਹੀਂ ਹੁੰਦਾ, ਮੇਰੀ ਲਾਈਨਾਂ ਦੀਦੀ ਬੋਲ।
ਅੰਮੀ ਬਾਰੇ ਕੀ ਲਿਖਾਂ ਮੈਂ, ਉਹਨੇ ਮੈਨੂੰ ਖੁਦ ਲਿਖਿਆ ਏ, ਕੱਲੀ ਕੱਲੀ ਗੱਲ ਸਮਝਾਵੇ ਮੈਨੂੰ, ਕਿੰਨਾ ਕੁਝ ਹੀ ਉਹ ਤੋਂ ਸਿੱਖਿਆ ਏ। ਅਹ ਸਭ ਕੁਝ ਹੀ ਸੋਹਣਾ ਜੱਗ ਤੇ, ਮੇਰੀ ਅੰਮੀ ਸਭ ਤੋਂ ਸੋਹਣੀ ਏ। ਅੰਮੀ ਮੇਰੀ ਮੇਰੇ ਲਈ ਰੱਬ ਏ, ਉਹ ਉਹਦੇ ਵਰਗੀ ਕੋਈ ਹੋਰ ਨਾ ਹੋਣੀ ਏ।
ਲੱਭਰ ਹੀ ਹੋਣੀ।
ਹਾਂ, ਗਲ- ਗਲਤੀਆਂ ਬਹੁਤ ਕੀਤੀਆਂ ਮੈਂ, ਉਹ ਹਮੇਸ਼ਾ ਖੜੀ ਮੇਰੇ ਨਾਲ ਏ, ਚਾਹੇ ਜਿੰਨੀਆਂ ਮਰਜ਼ੀ ਗੱਲਾਂ ਕੱ- ਗਾਲਾਂ ਕੱਢੇ, ਮੇਰੀ ਅੰਮੀ ਮੇਰੇ ਨਾਲ ਹੈ।
ਮੇਰੇ ਬੇਟੇ ਨੇ ਮੇਰੇ ਵਾਸਤੇ ਲਿਖੀਆਂ ਸੀ, ਮੈਂ ਲਾਗੇ ਕਰਕੇ ਤੁਹਾਨੂੰ ਦਿਖਾ ਰਹੀ ਹਾਂ ਕਿ ਮੇਰੇ ਬੇਟੇ ਨੇ ਲਿਖਿਆ ਹੈ।
ਗਾਇਸ, ਮੇਰੇ ਵੀਰੇ ਨੇ ਲਾਈਨਾਂ ਜਿਹੜੀਆਂ ਲਿਖੀਆਂ ਸੀ ਉਹ ਮੈਂ ਤੁਹਾਨੂੰ ਸੁ- ਅਹ ਸੁਣਾ ਦਿੱਤੀਆਂ ਵਾ। ਹੁਣ ਮੈਂ ਆਪਦੇ ਬਾਰੇ ਜਿਹੜੀਆਂ ਮੈਂ ਲਿਖੀਆਂ ਵਾ ਉਹ ਮੈਂ ਸੁਣਾਉਂਗੀ। ਦੇਖੋ ਤੁਸੀਂ। ਅਸੀਂ ਰੱਬ ਨੂੰ ਪਾ ਕੇ ਕੀ ਕਰਨਾ, ਸਾਡੇ ਲਈ ਰੱਬ ਨੇ ਮਾਵਾਂ। ਮੈਂ ਮਾਂ ਨੂੰ ਲਿਖਣਾ ਚਾਹੁੰਦੀ ਸਾਂ, ਮਾਂ ਤੇਰਾ ਰੁਤਬਾ ਲਿਖ ਨਾ ਪਾਵਾਂ। ਤੂੰ ਮਾਂ ਮੇਰੀ ਹਰ ਜਨਮ ਬਣੇ, ਮੈਂ ਧੀ ਬਣਦੀ ਤੇਰੀ ਆਵਾਂ। ਤੂੰ ਦਰਦ ਸਹਿ ਮੇਰੇ ਖਾਤਰ ਜੋ, ਕਿਵੇਂ ਕਰਜ਼ ਸਿਰੋਂ ਲਾਵਾਂ। ਮੇਰੇ ਹੁੰਦਿਆਂ ਮਾਂ ਮੈਨੂੰ, ਤੇਰੇ ਹੁੰਦਿਆਂ ਮਾਂ ਮੈਨੂੰ ਕੋਈ ਫਿਕਰ ਨਹੀਂ, ਤੂੰ ਨਾਲ ਤੁਰਦੀ ਬਣ ਪਰਛਾਵਾਂ। ਮੇਰੀ ਉਮਰ ਵੀ ਤੈਨੂੰ ਲੱਗ ਜਾਵੇ, ਨਿੱਤ ਕਰਦੀ ਰਵਾਂ ਇਹ ਦੁਆਵਾਂ। ਦੇਖੋ ਤੁਸੀਂ।
ਆ ਮੇਰੀ ਧੀ ਰਾਣੀ ਨੇ ਲਿਖਿਆ ਆ ਮੇਰੇ ਵਾਸਤੇ। ਮੈਂ ਲਾਗੇ ਕਰਕੇ ਤੁਹਾਨੂੰ ਇਹ ਵੀ ਦਿਖਾਉਣੀ। ਪਹਿਲਾਂ ਮੇਰੇ ਪੁੱਤ ਨੇ ਲਿਖਿਆ ਸੀ, ਮੇਰੀ ਧੀ ਨੇ ਲਿਖਿਆ। ਮੈਨੂੰ ਇਹਨਾਂ ਤੋਂ ਅੱਜ ਇੰਨਾ ਪਿਆਰ ਮਿਲਿਆ, ਮੈਂ ਕੁਝ ਦੱਸ ਨਹੀਂ ਸਕਦੀ। ਮੇਰਾ ਪਹਿਲੀ ਵਾਰ ਬਰਥਡੇ ਮਨਾਇਆ ਮੇਰੇ ਪੁੱਤਾਂ ਨੇ।
ਜੱਫੀ ਪਾਓ।
ਮੰਮਾ, ਇਮੋਸ਼ਨਲ ਨਹੀਂ ਹੋਣਾ, ਤੁਸੀਂ ਖੁਸ਼ ਹੋਵੋ। ਕੋਈ ਨਹੀਂ, ਹੁਣ ਆਪਾਂ ਸ਼ੁਰੂਆਤਾਂ ਕਰਦੇ ਆ ਜਨਮ ਦਿਨ ਦੀਆਂ।
ਪਹਿਲੀ ਵਾਰ ਤੁਹਾਡਾ ਬਰਥਡੇ ਸੈਲੀਬ੍ਰੇਟ ਕੀਤਾ ਵਾ ਇਮੋਜ।
ਮੈਨੂੰ ਅੱਜ ਬਹੁਤ ਖੁਸ਼ੀ ਹੋਈ, ਮੇਰੇ ਨਿਆਣਿਆਂ ਨੇ ਮੇਰਾ ਬਰਥਡੇ ਮਨਾਇਆ। ਅਚਾਨਕ ਮੈਨੂੰ ਆਣ ਕੇ ਇੱਥੇ ਸਰਪ੍ਰਾਈਜ਼ ਹੀ ਮਿਲਿਆ ਨਿਆਣਿਆਂ ਨੇ ਮੈਨੂੰ ਦਿੱਤਾ ਆਣ ਕੇ।
ਜ਼ੋਰ ਸੇ ਬੋਲੋ।
Happy birthday, happy birthday, happy birthday, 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 happy birthday
ਮੈਨੂੰ ਨੀ ਸੁਣਿਆ। ਅੱਗੇ ਮੈਨੂੰ ਨਹੀਂ ਆਉਂਦਾ। Happy birthday to you.
happy birthday to you, happy birthday.
Dear Happy birthday to you. Happy birthday to you.
ਜੱਫੀ ਪਾ ਲਓ। ਹਾਂ, ਚਾ।
Guys, ਹੁਣ ਆਪਾਂ ਲੱਗੇ ਖਾਣਾ ਖਾਣ। ਜੇਕਰ ਤੁਹਾਨੂੰ vlog ਵਧੀਆ ਲੱਗਾ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤਾਂ ਆਪਾਂ ਹੁਣ ਤੁਹਾਨੂੰ ਮਿਲਾਂਗੇ ਨੈਕਸਟ vlog ਦੇ ਵਿੱਚ। ਮੰਮਾ ਇੰਨਾ ਇਮੋਸ਼ਨਲ ਤਾਂ ਹੋ ਗਏ ਸੀ ਕਿਉਂਕਿ ਮੰਮਾ ਦਾ ਫਸਟ ਟਾਈਮ ਆਪਾਂ ਬਰਥਡੇ ਮਨਾਇਆ ਸੀਗਾ, ਉਹ ਵੀ ਅਸੀਂ ਸਰਪ੍ਰਾਈਜ਼ ਹੀ ਦਿੱਤਾ ਸੀ ਮੰਮਾ ਨੂੰ, ਬਹੁਤ ਵਧੀਆ ਲੱਗਾ ਸੀਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਬਾਏ ਦੋਸਤੋ, ਹੁਣ ਆਪਾਂ ਤੁਹਾਨੂੰ ਮਿਲਾਂਗੇ ਨੈਕਸਟ vlog ਦੇ ਵਿੱਚ।